ਹਾਂ ਵੀ ਮੁੰਡਿਓ, ਤੁਸੀਂ ਕੈ ਕਿੱਲੋ ਦੀ ਟੀਮ ਦਾ ਟੂਰਨਾਮੈਂਟ ਕਰਾ ਰਹੇ ਹੋ? 33 ਕਿੱਲੋ ਦਾ। ਕੱਲ੍ਹ ਤੋਂ ਸਵੇਰੇ 9 ਵਜੇ ਹੈ?
ਹਾਂਜੀ।
ਸਾਰੇ ਰਲ ਮਿਲ ਕੇ ਕਰਾ ਰਹੇ ਹੋ?
ਹਾਂਜੀ।
ਆ ਸਾਰੇ ਤੁਹਾਡੇ ਨਾਲ ਨੇ?
ਹਾਂਜੀ।
ਸੰਗਦੇ ਨੇ ਬਈ ਮੁੰਡੇ ਹਾਲ, ਪਹਿਲੀ ਗੱਲ ਸ਼ੁਰੂਆਤਾਂ ਕਰ ਚੁੱਕੇ ਨੇ ਤੇ ਵੱਧ ਤੋਂ ਵੱਧ ਇਹਨਾਂ ਦਾ ਸਾਥ ਦਿਓ ਤਾਂ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਵੱਖ-ਵੱਖ ਟੂਰਨਾਮੈਂਟ ਤੇ ਜਾ ਕੇ ਇਹ ਆਪਣੇ ਪਿੰਡ ਦਾ ਤੇ ਆਪਣੇ ਪਰਿਵਾਰ ਦਾ ਤੇ ਆਪਣਾ ਨਾਂ ਰੋਸ਼ਨ ਕਰਨ ਜੀ। ਧੰਨਵਾਦ ਵੀ ਸਾਥੀਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਸਾਥੀ ਪਿਆਰਿਓ, ਤੁਸੀਂ ਦੇਖ ਰਹੇ ਹੋ ਜੋ ਕਿ ਆਪਣੇ ਪਿੰਡ ਦੇ ਨਿੱਕੇ ਨਿੱਕੇ ਨੌਜਵਾਨਾਂ ਵੱਲੋਂ ਇੱਕ ਛੋਟਾ ਜਿਹਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਸਾਥੀ ਪਿਆਰਿਓ, ਤੁਸੀਂ ਦੇਖ ਰਹੇ ਹੋ ਜੋ ਕਿ ਆਪਣੇ ਛੋਟੇ ਜਿਹੇ ਨੌਜਵਾਨਾਂ ਵੱਲੋਂ ਇੱਕ ਟੂਰਨਾਮੈਂਟ ਕਰਾਇਆ ਗਿਆ ਜੀ, ਜੋ ਕਿ ਕੱਲ੍ਹ ਨੂੰ ਸਵੇਰੇ 9 ਵਜੇ ਵੱਖ-ਵੱਖ ਪਿੰਡਾਂ ਚੋਂ ਇਹਨਾਂ ਵੱਲੋਂ ਸੁਨੇਹੇ ਲਾਏ ਗਏ ਨੇ ਤੇ ਟੀਮਾਂ ਪਹੁੰਚਣਗੀਆਂ, ਜਿਸ ਦੇ ਵਿੱਚ ਇੱਕ ਛੋਟਾ ਜਿਹਾ ਇਹਨਾਂ ਨੇ ਇਨਾਮ ਰੱਖਿਆ ਗਿਆ ਹੈ। ਜੋ ਵੀ ਟੀਮ ਜਿੱਤੂਗੀ, ਉਹਨੂੰ ਇਹਨਾਂ ਵੱਲੋਂ ਇੱਕ ਇਨਾਮ ਦਿੱਤਾ ਗਿਆ ਹੈ। ਸਾਰੇ ਹੀ ਸਾਥੀ ਪਿਆਰਿਆਂ ਨੂੰ ਤੇ ਸਮੂਹ ਨਗਰ ਨਿਵਾਸੀ ਪਿੰਡ ਮੰਡੇਰ ਦੇ ਸਾਥੀ ਵੀਰਾਂ ਨੂੰ ਬੇਨਤੀ ਹੈ ਕਿ ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਕਰੋ ਜੀ, ਤਾਂ ਕਿ ਇਹ ਜੋ ਕੱਲ੍ਹ ਨੂੰ ਹੋਣ ਵਾਲੇ ਟੂਰਨਾਮੈਂਟ ਦੇ ਵਿੱਚ ਇਹ ਤੁਹਾਡੇ ਸਾਥ ਨਾਲ ਵਧੀਆ ਪ੍ਰੋਗਰਾਮ ਕਰ ਸਕਣ ਜੀ। ਸਾਰੇ ਗੁਰਦੁਆਰਾ ਕੋਲੇ ਜੋ ਗਰਾਊਂਡ ਹੈ, ਉਹਦੇ ਵਿੱਚ ਪਹੁੰਚ ਕੇ ਇਹਨਾਂ ਦਾ ਮਾਣ ਵਧਾਓ ਜੀ। ਧੰਨਵਾਦ ਸਾਥੀਓ। ਹਾਂ ਵੀ ਮੁੰਡਿਓ, ਤੁਸੀਂ ਕੈ ਕਿੱਲੋ ਦੀ ਟੀਮ ਦਾ ਟੂਰਨਾਮੈਂਟ ਕਰਾ ਰਹੇ ਹੋ? 33 ਕਿੱਲੋ ਦਾ। ਕੱਲ੍ਹ ਤੋਂ ਸਵੇਰੇ 9 ਵਜੇ ਹੈ?
ਹਾਂਜੀ।
ਸਾਰੇ ਰਲ ਮਿਲ ਕੇ ਕਰਾ ਰਹੇ ਹੋ?
ਹਾਂਜੀ।
ਆ ਸਾਰੇ ਤੁਹਾਡੇ ਨਾਲ ਨੇ?
ਹਾਂਜੀ।
ਸੰਗਦੇ ਨੇ ਬਈ ਮੁੰਡੇ ਹਾਲ, ਪਹਿਲੀ ਗੱਲ ਸ਼ੁਰੂਆਤਾਂ ਕਰ ਚੁੱਕੇ ਨੇ ਤੇ ਵੱਧ ਤੋਂ ਵੱਧ ਇਹਨਾਂ ਦਾ ਸਾਥ ਦਿਓ ਤਾਂ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਵੱਖ-ਵੱਖ ਟੂਰਨਾਮੈਂਟ ਤੇ ਜਾ ਕੇ ਇਹ ਆਪਣੇ ਪਿੰਡ ਦਾ ਤੇ ਆਪਣੇ ਪਰਿਵਾਰ ਦਾ ਤੇ ਆਪਣਾ ਨਾਂ ਰੋਸ਼ਨ ਕਰਨ ਜੀ। ਧੰਨਵਾਦ ਵੀ ਸਾਥੀਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਸਾਥੀ ਪਿਆਰਿਓ, ਜੋ ਕਿ ਆਪਣੇ ਪਿੰਡ ਦੇ ਨੌਜਵਾਨਾਂ ਵੱਲੋਂ ਇੱਕ